ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਜਿਉਂਦੇ ਵਸਦੇ ਰਹੋ ਭਾਈ ਸਾਰੇ। ਆਪਾਂ ਬਣਾਉਣ ਲੱਗੇ ਅੱਜ ਘੀਏ ਦੀ ਸਬਜ਼ੀ, ਹੈ ਨਾ। ਘੀਏ ਦੀ ਸਬਜ਼ੀ ਮੈਂ ਤੁਹਾਨੂੰ ਅੱਜ ਨਵੇਂ ਤਰੀਕੇ ਨਾਲ ਬਣਾ ਕੇ ਦੱਸਾਂਗੀ। ਤੁਸੀਂ ਪਹਿਲਾਂ ਖਾਧੀ ਜਾਂ ਨਹੀਂ ਖਾਧੀ, ਇਹ ਬਾਰੇ ਮੈਂ ਕੁਛ ਨਹੀਂ ਕਵਾਂਗੀ। ਤੇ ਦੋ ਪਾਵਾਂਗੇ ਆਪਾਂ ਆਲੂ, ਨਾਲ ਲਿਆ ਲਸਣ, ਨਾਲ ਲਏ ਆਪਾਂ ਅਦਰਕ, ਚਾਰ ਤੋਂ ਪੰਜ ਲਏ ਆ ਪਿਆਜ਼। ਮੈਂ ਤਾਂ ਛੇ ਆ ਮੇਰੇ ਕੋਲੇ, ਛੋਟੇ ਆ ਪਿਆਜ਼, ਬੜੇ ਬੜੇ ਆਪਣਾ ਹੋ ਗਿਆ ਐਂਡ ਤੇ ਆਪਾਂ ਛੋਟੇ ਵਰਤ ਲਈਏ ਪਹਿਲਾਂ। ਮੈਂ ਕਿਹਾ ਚਲੋ ਫਿਰ ਆਪਾਂ ਹੋਰ ਕਰਦੇ ਹਾਂ। ਤੇ ਆਓ ਤੁਹਾਨੂੰ ਦਿਖਾਉਂਦੇ ਕਿ ਆਪਾਂ ਸਬਜ਼ੀ ਕਿਸ ਤਰੀਕੇ ਦੀ ਬਣਾਵਾਂਗੇ। ਪਹਿਲਾਂ ਆਪਾਂ ਘੀਏ ਨੂੰ ਕੱਦੂਕਸ ਕਰ ਲਈਏ ਜੀ। ਆਪਾਂ ਕੜਾਹੀ ਧਰਤੀ, ਤੁਹਾਨੂੰ ਆਪਾਂ ਘੀਏ ਦੀ ਸਬਜ਼ੀ ਇਸ ਤਰੀਕੇ ਦੀ ਦੱਸਾਂਗੇ, ਤੁਸੀਂ ਕਦੇ ਖਾਧੀ ਨਹੀਂ ਹੋਣੀ, ਨਾ ਹੀ ਕਿਸੇ ਨੇ ਬਣਾਈ ਆ। ਠੀਕ ਹੈ ਜੀ, ਆਪਾਂ ਇਸ ਤਰੀਕੇ ਦੇ ਤੁਹਾਨੂੰ ਅੱਜ ਸਬਜ਼ੀ ਬਣਾਉਣੀ ਘੀਏ ਦੀ ਦੱਸਾਂਗੇ, ਜੋ ਕਿ ਤੁਹਾਡੇ ਬੱਚੇ ਵੀ ਬੜੇ ਪਿਆਰ ਨਾਲ ਖਾਣਗੇ। ਆਪਾਂ ਇਹਦੇ ਵਿੱਚ ਜ਼ਿਆਦਾ ਕੁਛ ਨਹੀਂ ਪਾਣਾ। ਜ਼ਿਆਦਾ ਕੁਛ ਨਹੀਂ ਦਾ ਮਤਲਬ ਕਿ ਜ਼ਿਆਦਾ ਤੇਲ ਵਗੈਰਾ ਨਹੀਂ ਪਾਵਾਂਗੇ, ਥੋੜ੍ਹਾ ਤੇਲ ਪਾਵਾਂਗੇ। ਆਪਾਂ ਬਿਨਾਂ ਤੇਲ ਤੋਂ ਵੀ ਸਬਜ਼ੀ ਬਣਾਉਂਦੇ ਹਾਂ, ਤੁਸੀਂ ਬਹੁਤ ਵਾਰੀ ਮੇਰੀ ਵੀਡੀਓ ਵਾਚ ਕੀਤੀ ਹੈ। ਕੜਾਹੀ ਚੰਗੀ ਤਰ੍ਹਾਂ ਗਰਮ ਹੋ ਲਈ, ਕੜਾਹੀ ਆਪਣੀ ਕਾਫੀ ਗਰਮ ਹੋ ਗਈ ਆ। ਹੁਣ ਇਹ 'ਚ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ। ਤੇਲ ਦੇ ਸਿਰਫ ਦੋ ਕੁ ਚਮਚੇ ਪਾਉਣੇ ਆ, ਜ਼ਿਆਦਾ ਨਹੀਂ, ਕਿਉਂਕਿ ਇਸ ਲਈ ਇਹ ਸਬਜ਼ੀ ਆਪਾਂ ਅੱਜ ਵੱਖਰੇ ਤਰੀਕੇ ਨਾਲ ਬਣਾ ਰਹੇ ਹਾਂ। ਤੇ ਤੁਸੀਂ ਘੀਏ ਦੇ ਕੋਫਤੇ ਖਾਧੇ ਆ, ਹੋਰ ਵੀ ਬਹੁਤ ਕੁਛ ਖਾਧਾ, ਪਰ ਆਪਾਂ ਜੋ ਅੱਜ ਬਣਾਵਾਂਗੇ, ਤੁਸੀਂ ਮੈਂ ਤਾਂ ਕਦੇ ਦੇਖੀ ਨਹੀਂ, ਤੁਸੀਂ ਦੇਖੀ ਹੈ ਤਾਂ ਉਹਦਾ ਕੁਛ ਮੈਂ ਕਹਿ ਨਹੀਂ ਸਕਦੀ। ਵੱਖਰੇ ਤਰੀਕੇ ਨਾਲ ਬਣਾਵਾਂਗੇ। ਜਦ ਤੱਕ ਆਪਣਾ ਤੇਲ ਗਰਮ ਹੁੰਦਾ, ਉਦੋਂ ਤੱਕ ਆਪਾਂ ਕੱਦੂਕਸ ਕਰ ਲੈਂਦੇ ਹਾਂ ਕੱਦੂ। ਤੇਲ ਆਪਣਾ ਗਰਮ ਹੋ ਗਿਆ ਜੀ, ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਜੀਰੇ ਦੇ ਨਾਲ ਪਾਵਾਂਗੇ ਆਪਾਂ ਅਦਰਕ। ਤੇਲ ਕਾਫੀ ਗਰਮ, ਅਦਰਕ ਪਾ ਦਿੱਤਾ, ਨਾਲ ਲਸਣ ਔਰ ਪਿਆਜ਼, ਇਹ ਸਾਰੀਆਂ ਚੀਜ਼ਾਂ ਆਪਾਂ ਪਾਤੀਆਂ। ਮਿਰਚਾਂ ਪਾਵਾਂਗੇ ਬਾਅਦ ਚ, ਮਿਰਚਾਂ ਨਹੀਂ ਤਾਂ ਨਾ ਉਹ ਕੜੱਤਣ ਜਿਹੀ ਚੜ੍ਹਦੀ ਆ ਇਹਨਾਂ ਦੀ ਹਨਾ ਜ਼ਿਆਦਾ ਸੇਕ ਤੇ ਆਪਾਂ ਛੱਡ ਦਿੰਦੇ ਹਾਂ ਨਾਲ ਚਿਮਨੀ, ਕਿਉਂਕਿ ਫਿਰ ਇਹ ਨਹੀਂ ਆਪਾਂ ਨੂੰ ਅੰਦਰ ਹੀ ਅੰਦਰ ਜੀ ਇਹ ਤਾਂ ਰਹਿਣਾ ਮਿਰਚਾਂ ਦਾ ਵੀ ਮਸਾਲਾ ਭੁੱਜ ਦੇਗਾ। ਆਪਾਂ ਇਹਨੂੰ ਆਰਾਮ ਨਾਲ ਭੁੰਨਣਾ, ਘੱਟ ਸੇਕ ਤੇ ਭੁੰਨ ਲਿਓ, ਕੱਲਾ ਕੱਲਾ ਪੀਸ ਜਿਹਾ ਚ ਹੋਈ ਜਾਣਾ। ਮਾੜਾ ਜਿਹਾ ਸੇਕ ਲੱਗੇ ਤਾਂ ਨਾ ਪਿਆਜ਼ ਦਾ ਕੱਲਾ ਕੱਲਾ ਪੀਸ ਹੁੰਦਾ। ਕੱਲਾ ਕੱਲਾ ਪੀਸ ਕਰਨ ਦਾ ਮਤਲਬ ਕਿ ਵਿੱਚੋਂ ਵੀ ਪਿਆਜ਼ ਸਾਰਾ ਭੁੱਜ ਜਾਏਗਾ। ਆਪਾਂ ਉਹਨਾਂ ਨੂੰ ਭੁੰਨਦੇ ਹਾਂ, ਓਨਾ ਚਿਰ ਆਪਾਂ ਕੱਦੂਕਸ ਕਰ ਲੈਂਦੇ ਹਾਂ ਭਾਈ। ਇਹ 'ਚ ਪਾਵਾਂਗੇ ਆਪਾਂ ਦੋ ਟਮਾਟਰ, ਕਿਉਂਕਿ ਇਹਦੀ ਪਿਊਰੀ ਅੱਛੀ ਬਣ ਜਾਏਗੀ। ਮੋਟੇ ਮੋਟੇ ਕੱਟ ਦਿੱਤੇ ਆਪਾਂ ਨੇ, ਉਹ ਜੋ ਕਾਲੇ ਕਾਲੇ ਇਹ ਜ਼ਰੂਰ ਆਪਾਂ ਕੱਢਾਂਗੇ ਵਿੱਚੋਂ। ਮੋਟੇ ਕੱਟ ਦਿੱਤੇ, ਪੋਲੇ ਹੋਣੇ ਥੋੜ੍ਹੇ ਜਿਹੇ, ਪੋਲੇ ਹੋ ਜਾਣਗੇ ਤਾਂ ਥੋੜ੍ਹਾ ਪੀਸਣ ਦੇ ਵਿੱਚ ਆਪਾਂ ਨੂੰ ਆਸਾਨੀ ਹੋ ਜਾਏਗੀ।
ਇਹ ਪਹਿਲਾਂ ਵੀ ਕੱਟ ਕੇ ਰੱਖ ਲਓ, ਮੈਂ ਨਾਲ ਦੀ ਨਾਲ ਹੀ ਕੱਟ ਰਹੀ ਹਾਂਗੀ। ਆਪਾਂ ਇਹਨਾਂ ਨੂੰ ਹੁਣ ਥੋੜ੍ਹੇ ਪੋਲੇ ਕਰਾਂਗੇ। ਇਹ 'ਚ ਪਾਵਾਂਗੇ ਥੋੜ੍ਹਾ ਜਿਹਾ ਨਮਕ, ਕਿਉਂਕਿ ਨਮਕ ਦੇ ਨਾਲ ਪੋਲੇ ਜਲਦੀ ਹੋ ਜਾਣਗੇ। ਆਪਦਾ ਯਾਦ ਜ਼ਰੂਰ ਰੱਖੋ ਨਮਕ ਕਿੰਨਾ ਕੁ ਪਾਇਆ। ਬਾਕੀ ਸਬਜ਼ੀ ਦੇ ਵਿੱਚ ਨਮਕ ਪਾ ਕੇ ਸਾਰੀ ਸਬਜ਼ੀ ਦਾ ਨਹੀਂ ਤਾਂ ਫਾਹ ਜਿਹਾ ਵੱਢ ਹੋ ਜਾਂਦਾ ਵਾ, ਟੇਸਟ ਮਤਲਬ ਕਿ ਖਰਾਬ ਹੋ ਜਾਂਦਾ। ਪੰਜਾਬੀ ਭਾਸ਼ਾ 'ਚ ਕਹਿੰਦੇ ਹੁੰਦੇ ਆ ਵੱਢ ਫਾਹ ਹੋ ਗਿਆ, ਫਾਹ ਵੱਢ ਹੋ ਗਿਆ, ਹੈ ਨਾ। ਲਓ ਜੀ, ਇਹ ਹੁਣ ਆਪਣੇ ਜਦ ਪੋਲੇ ਹੋ ਗਏ, ਆਪਾਂ ਇਹਦਾ ਫਿਰ ਬਣਾ ਲਾਂਗੇ ਪੇਸਟ। ਜਦੋਂ ਵੀ ਤੁਸੀਂ ਕੱਦੂਕਸ ਕਰਦੇ ਹੋ ਨਾ, ਤੇ ਜੋ ਆਪਾਂ ਕੱਦੂਕਸ ਕਰ ਲਏ ਹੁੰਦੇ ਆ, ਉਹਨੂੰ ਪਾਣੀ 'ਚ ਰੱਖਿਆ ਕਰੋ ਕਿ ਜਿਵੇਂ ਜਿੱਦਾਂ ਆਲੂ ਨਹੀਂ ਪੈ ਜਾਂਦੇ ਹੁੰਦੇ, ਕਾਲੇ ਪੈ ਜਾਂਦੇ ਆ, ਫਿਰ ਉਸ ਤਰ੍ਹਾਂ ਨਹੀਂ ਕਾਲੇ ਪੈ ਜਾਂਦੇ ਆ, ਠੀਕ ਹੈ ਜੀ। ਇਸ ਕਰਕੇ ਰੱਖੋ ਪਾ ਕੇ। ਇਹਦੇ ਵਿੱਚ ਆਪਾਂ ਮਿਰਚ ਪਹਿਲਾਂ ਪਾ ਲਈ ਆ, ਤੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਹਲਦੀ, ਜ਼ਿਆਦਾ ਨਹੀਂ, ਥੋੜ੍ਹੀ ਜਿਹੀ ਹਲਦੀ, ਕਿਉਂਕਿ ਮੈਂ ਅੱਜ ਇਹ ਮੈਂ ਤਾਂ ਇੱਕ ਦੋ ਵਾਰ ਇਹ ਬਣਾ ਕੇ ਖਾਧੀ ਹੈ ਤਾਂ ਮੈਨੂੰ ਟੇਸਟ ਲੱਗੀ ਅਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਤੁਹਾਨੂੰ ਟੇਸਟ ਲੱਗੇਗੀ ਜਾਂ ਨਹੀਂ, ਤੁਸੀਂ ਦੱਸਣਾ ਕਮੈਂਟ ਕਰਕੇ ਕਿ ਤੁਹਾਨੂੰ ਮੇਰੀ ਇਹ ਰੈਸਪੀ ਕਿੱਦਾਂ ਦੀ ਲੱਗੀ ਹੈ, ਕਿਉਂਕਿ ਨਿਊ ਰੈਸਪੀ ਨਿਊ ਰੈਸਪੀ ਹਰ ਇੱਕ ਨੂੰ ਚੰਗੀ ਲੱਗਦੀ ਹੈ, ਟਰਾਈ ਕਰਨੀ ਵੀ ਚਾਹੀਦੀ ਹੈ। ਮਸਾਲਾ ਆਪਣਾ ਬਣ ਗਿਆ, ਹੁਣ ਆਪਾਂ ਇਹਨੂੰ ਪੀਸ ਲੈਂਦੇ ਹਾਂ, ਹੈ ਨਾ। ਇਹ 'ਚ ਪਾ ਦਿੰਦੇ ਆਪਾਂ ਮਿਰਚ। ਮਿਰਚ ਨੂੰ ਵੀ ਥੋੜ੍ਹਾ ਜਿਹਾ ਪੋਲੀ ਕਰ ਲੈਂਦੇ ਹਾਂ। ਇਹ ਆਪਾਂ ਵਿਚਾਰੀ ਰਹੀ ਗਈ ਸਾਈਡ 'ਤੇ, ਚਲੋ ਘੱਟ ਹੀ ਸੇਕ ਲੱਗਣਾ, ਇਹਨੂੰ ਪੀਸ ਲੈਂਦੇ ਆਪਾਂ। ਲਾਸਟ 'ਚ ਤੁਹਾਨੂੰ ਦੱਸਾਂਗੇ ਆਪਾਂ ਹੋਰ ਕੀ ਕੀ ਪਾ ਰਹੇ ਹਾਂ ਇਹਦੇ 'ਚ। ਪਹਿਲਾਂ ਇਹਨੂੰ ਆਪਾਂ ਨੂੰ ਪੀਸ ਲਈਏ। ਗੈਸ ਕਰਤੀ ਬੰਦ, ਆਪਾਂ ਇਹਦਾ ਪੇਸਟ ਤਿਆਰ ਕਰ ਲੈਂਦੇ ਹਾਂ। ਲਓ ਜੀ, ਕੜਾਹੀ ਆਪਣੀ ਗਰਮ ਹੀ ਆ ਹਲੇ। ਇਹ 'ਚ ਪਾਵਾਂਗੇ ਆਪਾਂ ਜੀਰਾ ਥੋੜ੍ਹਾ ਜਿਹਾ ਹੋਰ, ਕਿਉਂਕਿ ਪਹਿਲਾਂ ਆਪਾਂ ਪੀਸ ਲਿਆ ਜੀਰਾ, ਫਿਰ ਵੀ ਆਪਾਂ ਥੋੜ੍ਹਾ ਜਿਹਾ ਜੀਰਾ, ਥੋੜ੍ਹੀ ਪਾਵਾਂਗੇ ਰਾਈ। ਇਹ ਆਪਾਂ ਸੁੱਕੇ 'ਚ ਹੀ ਪਾਉਣਾ। ਹੁਣ ਆਪਾਂ ਸਿਰਫ ਦੋ ਚਮਚੇ ਹੀ ਘਿਓ ਦੇ ਪਾਏ ਨੇ, ਆਪਾਂ ਜ਼ਿਆਦਾ ਨਹੀਂ ਪਾਉਣਾ, ਕਿਉਂਕਿ ਜ਼ਿਆਦਾ ਫਿਰ ਅੱਛਾ ਵੀ ਨਹੀਂ ਹੁੰਦਾ। ਨਹੀਂ ਤਾਂ ਤੇਲ ਸਰ੍ਹੋਂ ਦਾ ਪਾਇਆ ਸੀ, ਸਰ੍ਹੋਂ ਦੇ ਤੇਲ 'ਚ ਇਹ ਬਹੁਤ ਟੇਸਟ ਬਣੇਗੀ। ਇਹ ਆਪਣੇ ਦੇਖੋ ਹੁਣ ਕਿੜਕ ਕਿੜਕ ਜਿਹੇ ਹੋਣ ਲੱਗ ਗਈ ਹੈ, ਚਟਕਣ ਲੱਗ ਗਈ, ਚਟਕਣ, ਹਿੰਦੀ 'ਚ ਚਟਕਣ ਕਹਿੰਦੇ ਨੇ। ਲਓ ਜੀ, ਵਧੀਆ ਚਟਕ ਰਹੀ ਹੈ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਮਸਾਲਾ ਜਿਹੜਾ ਆਪਾਂ ਪੀਸ ਲਿਆ। ਤੁਸੀਂ ਜੇ ਘਿਓ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਪਾ ਸਕਦੇ ਹੋ, ਪਰ ਮੈਂ ਘੱਟ ਪਾਇਆ। ਬਾਕੀ ਤੁਹਾਡੀ ਆਪਣੀ ਇੱਛਾ ਹੁੰਦੀ ਹੈ ਜੀ, ਕੋਈ ਜ਼ਿਆਦਾ ਘਿਓ ਖਾਣ ਵਾਲਾ ਹੁੰਦਾ ਹੈ ਨਾ। ਇਹ ਤੁਸੀਂ ਜਦੋਂ ਬਣਾ ਕੇ ਖਾਓਗੇ ਤਾਂ ਤੁਸੀਂ ਵਾਰ-ਵਾਰ ਬਣਾਉਂਦੇ ਰਿਹਾ ਕਰੋਗੇ। ਆਪਾਂ ਨੂੰ ਚੰਗੀ ਤਰ੍ਹਾਂ ਭੁੰਨਣਾ ਫੇਰ ਥੋੜ੍ਹਾ, ਕਿਉਂਕਿ ਆਪਾਂ ਇਹ ਵਿੱਚ ਮਸਾਲੇ ਵੀ ਐਡ ਕਰਨੇ ਆ ਹਲੇ। ਹੋਰ ਜੋ ਜੋ ਪਾਉਣਾ ਤੁਹਾਡੇ ਸਾਹਮਣੇ ਪਾਵਾਂਗੇ।
ਹਰ ਇੱਕ ਚੀਜ਼ ਆਪਾਂ ਬਣਾਉਣੇ ਆ ਨਾ, ਤਾਂ ਉਹਦਾ ਟੇਸਟ ਹੋਣਾ ਵੱਖਰਾ ਜ਼ਰੂਰੀ ਆ। ਆਪਣਾ ਵੀ ਵੱਖਰਾ ਟੇਸਟ ਹੀ ਕੀਤਾ। ਆਪਾਂ ਥੋੜ੍ਹਾ ਜਿਹਾ ਪਾ ਰਹੇ ਹਾਂ ਹਿੰਗ, ਥੋੜ੍ਹਾ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਨਮਕ, ਜਾਂ ਕਿ ਆਪਾਂ ਪਹਿਲਾਂ ਹੀ ਪਾ ਚੁੱਕੇ, ਤੁਹਾਨੂੰ ਪਤਾ ਕਿ ਘੱਟ ਨਮਕ ਪਾ ਲਓ, ਬਾਅਦ 'ਚ ਜ਼ਿਆਦਾ ਹੋਵੇ ਫਿਰ ਪ੍ਰੋਬਲਮ ਪੈਂਦੀ ਹੈ, ਘੱਟ ਹੋਵੇ ਤਾਂ ਪੈ ਜਾਏਗਾ। ਥੋੜ੍ਹੀ ਪਾਵਾਂਗੇ ਹਲਦੀ, ਥੋੜ੍ਹੀ ਲਾਲ ਮਿਰਚ, ਕਿਉਂਕਿ ਆਪਾਂ ਲਾਲ ਮਿਰਚ ਪਹਿਲਾਂ ਨਹੀਂ ਐਡ ਕੀਤੀ, ਆਪਾਂ ਹੁਣ ਐਡ ਕਰ ਰਹੇ ਹਾਂ। ਮਿਕਸ ਕਰ ਲਈਏ ਇਹਨਾਂ ਨੂੰ ਚੰਗੀ ਤਰ੍ਹਾਂ, ਘੱਟ ਸੇਕ ਕਰ ਲਾਂਗੇ, ਨਹੀਂ ਤਾਂ ਉਹ ਮਸਾਲਾ ਚੜ੍ਹਨ ਲੱਗ ਜਾਂਦਾ ਗਲੇ ਜਿਹੇ ਨੂੰ। ਤੋ ਥੋੜ੍ਹਾ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਬਜ਼ੀ ਦਾ ਮਸਾਲਾ। ਤੁਹਾਡੇ ਕੋਲੇ ਨਹੀਂ ਚੀਜ਼ਾਂ ਤਾਂ ਤੁਸੀਂ ਨਹੀਂ ਵੀ ਪਾਓਗੇ, ਮੇਰੇ ਕੋਲ ਸੀ ਥੋੜ੍ਹਾ, ਮੈਂ ਇਸ ਲਈ ਪਾ ਰਹੀ ਥੋੜ੍ਹਾ ਥੋੜ੍ਹਾ, ਜ਼ਿਆਦਾ ਮੈਂ ਵੀ ਨਹੀਂ ਪਾ ਰਹੀ, ਕਿਉਂਕਿ ਮੇਰੇ ਹਸਬੈਂਡ ਨੂੰ ਜ਼ਿਆਦਾ ਕਰਾਰੀਆਂ ਚੀਜ਼ਾਂ ਘੱਟ ਕਦੀ ਕਦੀ ਕਹਿਣਗੇ ਪਸੰਦ ਹੈ, ਕਦੀ ਕਦੀ ਬਹੁਤ ਕਰਾਰਾ ਭਾਲਦੇ, ਕਦੀ ਕਦੀ ਨਹੀਂ, ਆਪਾਂ ਇਸ ਲਈ ਘੱਟ ਹੀ ਪਾਇਆ। ਗਰਮ ਮਸਾਲਾ, ਮੇਰੇ ਕੋਲ ਜੋ ਚੀਜ਼ਾਂ ਨੇ ਮੈਂ ਸਿਰਫ ਉਹ ਐਡ ਕਰ ਰਹੀ ਹਾਂ, ਪਲੀਜ਼ ਤੁਹਾਡੇ ਕੋਲੇ ਨਹੀਂ ਤਾਂ ਤੁਸੀਂ ਨਾ ਵੀ ਕਰਿਓ, ਠੀਕ ਹੈ ਜੀ। ਦੇਗੀ ਮਿਰਚ, ਆਪਾਂ ਉਹੀ ਚੀਜ਼ਾਂ ਪਾਉਣੇ ਨੇ ਜੋ ਆਪਣੇ ਕੋਲੇ ਹੋਣ, ਨਹੀਂ ਕੋਲ ਤਾਂ ਆਪਾਂ ਨੂੰ ਇਹ ਨਹੀਂ ਹੁੰਦਾ ਕਿ ਇਹ ਚੀਜ਼ ਪਾਉਣੀ ਹੀ ਜ਼ਰੂਰੀ ਹੈ, ਬਿਲਕੁਲ ਨਹੀਂ ਜ਼ਰੂਰੀ। ਤੇ ਆਪਾਂ ਗਰਮ ਪਾਣੀ ਲਵਾਂਗੇ, ਕਿਉਂਕਿ ਤੁਹਾਨੂੰ ਪਤਾ ਸਰਦੀਆਂ ਦੇ ਦਿਨ ਠੰਡੇ ਪਾਣੀ ਨਾਲ ਸਾਡਾ ਭੁੰਨਿਆ ਮਸਾਲਾ ਵੀ ਬਿਲਕੁਲ ਠੰਡਾ ਹੋ ਜਾਂਦਾ, ਦੁਬਾਰਾ ਤੋਂ ਟਾਈਮ ਲੱਗਦਾ ਫਿਰ ਉਹਨੂੰ ਗਰਮ ਹੋਣ ਨੂੰ। ਇਸ ਲਈ ਮੈਂ ਸਰਦੀਆਂ ਦੇ ਵਿੱਚ ਗਰਮ ਪਾਣੀ ਦਾ ਇਸਤੇਮਾਲ ਹੀ ਕਰਦੀ ਹੁੰਦੀ ਹਾਂ, ਕਿਉਂਕਿ ਇਹਦੇ ਨਾਲ ਫਿਰ ਆਪਣਾ ਜਿਹੜਾ ਮਸਾਲਾ ਉਹ ਗਰਮ ਹੁੰਦਾ ਤੇ ਗਰਮ ਪਾਣੀ ਪਾਵਾਂਗੇ ਤਾਂ ਗਰਮ ਹੀ ਰਹੇਗਾ। ਪਾਣੀ ਤੁਸੀਂ ਕਦੀ ਵੀ ਦੇਖ ਲਿਓ, ਠੰਡਾ ਪਾਓਗੇ ਤਾਂ ਤੁਹਾਡਾ ਮਸਾਲਾ ਭੁੰਨਣ ਨੂੰ ਦੁੱਗਣਾ ਟਾਈਮ ਲੱਗਦਾ ਵਾ। ਆਪਾਂ ਪਾਵਾਂਗੇ ਸ਼ਾਹੀ ਪਨੀਰ ਦਾ ਮਸਾਲਾ। ਆਪਾਂ ਚੀਜ਼ ਹੀ ਸੇਮ ਪਨੀਰ ਤਰ੍ਹਾਂ ਬਣਾਉਣੀ ਹੈ, ਇਸ ਲਈ ਆਪਾਂ ਸ਼ਾਹੀ ਪਨੀਰ ਵੇਖ ਕੇ ਮੈਂ ਆਮ ਹੀ ਸ਼ਾਹੀ ਪਨੀਰ ਹਰ ਚੀਜ਼ 'ਚ ਪਾ ਲੈਂਦੀ ਹਾਂ, ਮੈਨੂੰ ਚੰਗਾ ਲੱਗਦਾ ਵਾ। ਹਾਂ, ਤੁਹਾਨੂੰ ਨਹੀਂ ਚੰਗਾ ਲੱਗਦਾ, ਨਹੀਂ ਤੁਹਾਡੇ ਕੋਲ, ਬਿਲਕੁਲ ਨਾ ਪਾਇਓ। ਸਿੰਪਲ ਤਰੀਕੇ ਨਾਲ ਵੀ ਇਹ ਬਣ ਕੇ ਤਿਆਰ ਹੁੰਦੀ ਹੈ। ਜਦੋਂ ਵੀ ਕੱਦੂਕਸ ਕਰਦੇ ਆਪਾਂ ਕੱਦੂ ਨੂੰ ਪਾਣੀ 'ਚ ਪਾ ਕੇ ਰੱਖੋ, ਕਿਉਂਕਿ ਉਹ ਕਾਲਾ ਨਹੀਂ ਹੁੰਦਾ ਫਿਰ। ਨਹੀਂ ਤਾਂ ਤੁਸੀਂ ਦੇਖ ਲਓ ਜਿਵੇਂ ਆਲੂ ਕਾਲੇ ਹੁੰਦੇ ਆ ਨਾ, ਇਸ ਤਰ੍ਹਾਂ ਹੀ ਕਾਲਾ ਹੁੰਦਾ ਵਾ। ਲਓ ਜੀ, ਆਪਣਾ ਮਸਾਲਾ ਭੁੱਜ ਗਿਆ। ਆਪਾਂ ਇਹਦੇ ਵਿੱਚ ਪਾਵਾਂਗੇ ਆਲੂ। ਸਭ ਤੋਂ ਪਹਿਲਾਂ ਆਲੂ ਪਾਵਾਂਗੇ। ਆਲੂ ਵੀ ਆਪਾਂ ਗਰਮ ਰੱਖੇ ਸੀ, ਸੌਰੀ ਗਰਮ ਪਾਣੀ ਨਹੀਂ, ਪਾਣੀ 'ਚ ਭਿਉਂ ਕੇ ਰੱਖੇ ਆ।
ਇਹ 'ਚ ਪਾ ਦਿੱਤੇ ਆਪਾਂ ਆਲੂ। ਪੰਜ ਤੋਂ ਚਾਰ ਤੋਂ ਪੰਜ ਮਿੰਟ ਆਪਾਂ ਆਲੂ ਪਕਾਵਾਂਗੇ ਇਹਦੇ ਵਿੱਚ। ਥੋੜਾ ਪਾਣੀ ਗਰਮ ਪਾ ਲੈਂਦੇ ਹਾਂ, ਕਿਉਂਕਿ ਆਲੂ ਰਿੱਝਣ ਨੂੰ ਟਾਈਮ ਲੱਗਦਾ ਹੈ ਨਾ। ਉਹ ਤਾਂ ਵੈਸੇ ਮੈਂ ਪਤਲੇ ਔਰ ਬਰੀਕ ਕੱਟੇ ਆ। ਲਓ ਜੀ, ਇਹਨਾਂ ਨੂੰ ਬੰਨ ਦਿਓ। ਚਾਰ ਤੋਂ ਪੰਜ ਮਿੰਟ ਆਪਾਂ ਇਹਨਾਂ ਨੂੰ ਪਕਾਵਾਂਗੇ, ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਘੀਆ ਪਾਵਾਂਗੇ। ਲਓ ਜੀ, ਆਪਣੇ ਆਲੂ ਬਣ ਕੇ ਤਿਆਰ ਹੋ ਗਏ ਆ। ਇਹਨੂੰ ਕਰਕੇ ਆਪਾਂ ਦੋ ਕੁ ਮਿੰਟ ਬੰਦ। ਬੜਾ ਮਸਾਲਾ ਜਿਹਾ ਚੜ੍ਹਦਾ ਫਿਰ ਜਦੋਂ ਆਪਾਂ ਨਾ ਆਲੂ ਆਪਣੇ ਬਣ ਕੇ ਤਿਆਰ ਆ। ਹੁਣ ਆਪਾਂ ਇਹਦੇ ਵਿੱਚ ਜੋ ਕੱਦੂਕਸ ਕੀਤਾ ਹੋਇਆ ਕੱਦੂ, ਆਪਾਂ ਉਹ ਪਾਵਾਂਗੇ। ਹਾਂਜੀ, ਆਪਾਂ ਬਣਾ ਰਹੇ ਹਾਂ ਅੱਜ ਘੀਏ ਦੀ ਭੁਰਜੀ ਆਲੂ ਪਾ ਕੇ। ਹਾਂ ਲਓ ਜੀ, ਤੁਸੀਂ ਵੀ ਬਣਾ ਕੇ ਦੇਖਿਓ, ਬੱਚੇ ਤੁਹਾਡੇ ਬੜੇ ਚਾਅ ਨਾਲ ਖਾਣਗੇ, ਹਨਾ। ਤੇ ਘੀਏ ਤੋਂ ਆਪਾਂ ਕਈ ਚੀਜ਼ਾਂ ਬਣਾ ਸਕਦੇ ਹਾਂ, ਜਿਵੇਂ ਆਪਾਂ ਦਹੀਂ ਚ ਪਾਉਂਦੇ ਹਾਂ, ਹਨਾ, ਕੋਫਤੇ ਬਣਾ ਸਕਦੇ ਹਾਂ, ਘੀਏ ਦੀ ਬਰਫੀ, ਬਹੁਤ ਕੁਝ ਬਣਦਾ ਵਾ। ਆਪਾਂ ਸਾਰੀਆਂ ਚੀਜ਼ਾਂ ਹੌਲੀ ਹੌਲੀ ਬਣਾ ਕੇ ਤੁਹਾਨੂੰ ਨਿਊ ਨਿਊ ਰੈਸਪੀ ਦਿੰਦੇ ਰਹਾਂਗੇ, ਪਰ ਤੁਸੀਂ ਅੱਗੋਂ ਦਿਆ ਕਰੋ, ਸਪੋਰਟ ਵੀ ਕਰੋ, ਫਿਰ ਆਪਾਂ ਨਵੀਆਂ ਨਵੀਆਂ ਰੈਸਪੀ। ਦੇਖੋ, ਇਹਦਾ ਪਾਣੀ ਜਿਹਾ ਸੋਖ ਵੀ ਹੋ ਗਿਆ ਹੈ ਨਾ, ਘੀਏ ਨੇ ਕਰ ਸੋਖ ਲਿਆ ਨਾ ਪਾਣੀ। ਇਹ ਬਣੇਗੀ ਆਪਣੀ ਜੀ ਘੀਏ ਦੀ ਆਲੂ ਭੁਰਜੀ। ਬਹੁਤ ਟੇਸਟ ਬਣਦੀ ਹੈ, ਬਹੁਤ ਹੀ ਸਵਾਦ ਬਣੇਗੀ। ਜਦੋਂ ਦਹੀਂ ਹੋਏਗਾ ਨਾਲ ਤਾਂ ਬਹੁਤ ਟੇਸਟ ਲੱਗਦੀ ਆ। ਇਹਦੇ ਵਿੱਚ ਸਿਰਫ ਦੋ ਤਿੰਨ ਕੁ ਮਿੰਟ ਹੀ ਸੇਕ ਲੱਗਣਾ, ਕਿਉਂਕਿ ਘੀਆ ਤਾਂ ਜਦੋਂ ਆਪਾਂ ਕੱਦੂਕਸ ਕੀਤਾ ਤਾਂ ਵੈਸੇ ਹੀ ਵਿਚਾਰਾ ਕਮਜ਼ੋਰ ਜਿਹਾ ਹੋ ਜਾਂਦਾ ਵਾ, ਤੇ ਹੁਣ ਇਹ ਤਾਂ ਮਾੜੇ ਜਿਹੇ ਸੇਕ ਨਾਲ ਹੀ ਰਿੱਝ ਜਾਣੀ ਹੈਗੀ। ਘੱਟ ਸੇਕ ਤੇ ਆਪਾਂ ਇਹਨੂੰ ਪਕਾਵਾਂਗੇ, ਕਿਉਂਕਿ ਘੱਟ ਸੇਕ ਤੇ ਫਿਰ ਨਾ ਥੱਲੇ ਲੱਗੇਗੀ ਤੇ ਨਾ ਹੀ ਇਹ ਖਰਾਬ ਹੋਏਗੀ। ਆਪਾਂ ਪਾਵਾਂਗੇ ਇਹਦੇ ਵਿੱਚ ਮਲਾਈ। ਜੇ ਤੁਹਾਡੇ ਕੋਲੇ ਮਲਾਈ ਨਹੀਂ ਤਾਂ ਤੁਸੀਂ ਦੁੱਧ ਪਾ ਸਕਦੇ ਹੋ, ਹਨਾ। ਤੇ ਮਲਾਈ ਤੁਸੀਂ ਵੈਸੇ ਆਮ ਘਰਾਂ 'ਚ ਹੁੰਦੀ ਆ, ਥੋੜੀ ਬਹੁਤੀ ਤਾਂ ਲੈਂਦੀ ਹੈ, ਚਾਹੇ ਦੁੱਧ ਮੁੱਲ ਆਵੇ ਤੇ ਚਾਹੇ ਆਪਾਂ ਨਾ ਕਰੀਏ, ਤੇ ਨਹੀਂ ਤਾਂ ਥੋੜਾ ਦੁੱਧ ਪਾ ਲਿਓ। ਸੇਮ ਤੁਹਾਨੂੰ ਪਨੀਰ ਦਾ ਟੇਸਟ ਆਏਗਾ। ਤੇ ਜੇਕਰ ਬੱਚੇ ਤੁਹਾਡੇ ਨਹੀਂ ਖਾਂਦੇ ਤਾਂ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਜ਼ਰੂਰ ਸਬਜ਼ੀ ਖਵਾਓ। ਆਪਾਂ ਹਲੇ ਇਹਨੂੰ ਥੋੜਾ ਜਿਹਾ ਸੇਕ ਲਵਾਉਣਾ, ਬਿਲਕੁਲ ਸੁੱਕੀ ਉਸ ਟਾਈਮ। ਹੁਣ ਸੁੱਕੀ ਬਿਲਕੁਲ ਕਰ ਲਾਂਗੇ ਨਾ, ਫਿਰ ਖਾਣ ਵੇਲੇ ਇਹ ਰਹਿ ਜਾਂਦੀ ਹੈ। ਤੇ ਹੁਣ ਆਪਾਂ ਥੋੜੀ ਜਿਹੀ ਇਹ ਇੱਦਾਂ ਰੱਖੀ ਹੈ, ਆਪਣੀ ਮਲਾਈ ਇਹਦੇ ਵਿੱਚ ਪਿਘਲ ਜਾਏਗੀ, ਤਾਂ ਤੁਸੀਂ ਦੇਖਿਓ ਸੇਮ ਸੇਮ ਤੁਹਾਨੂੰ ਪਨੀਰ ਦਾ ਟੇਸਟ ਆਏਗਾ, ਤੁਹਾਡੇ ਬੱਚੇ ਬੜੀ ਖੁਸ਼ੀ ਨਾਲ ਖਾਣਗੇ। ਮੇਰੇ ਚੈਨਲ ਲਾਈਕ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ, ਮਿਹਰਬਾਨੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ।